ਜਦੋਂ ਕੇਸਗੜ੍ਹ ਦੀ ਧਰਤੀ ਤੇ ਸਤਿਗੁਰਾਂ ਨੇ ਖਾਲਸੇ ਨੂੰ ਪ੍ਰਗਟ ਕੀਤਾ ਤੇ ਉਹ ਖਾਲਸੇ ਨੇ ਰਾਹ ਚੁਣਿਆ ਚਮਕੌਰ ਦੀ ਜੰਗ ਵੱਲ ਨੂੰ ਜਾਂ ਜ਼ਬਰ ਤੇ ਸਬਰ ਦਾ ਟਾਕਰਾ ਕਰਨ ਲਈ ਫਤਿਹਗੜ੍ਹ ਸਾਹਿਬ ਸਰਹੰਦ ਦੀਆਂ ਨੀਹਾਂ ਤੱਕ। ਦੋਹੇ ਪਾਸੇ ਫਤਿਹ ਪਾਈ ਖਾਲਸੇ ਨੇ ਤੇ ਸਾਡੇ ਵਾਸਤੇ ਗਾਡੀ ਰਾਹ ਬਣਾ ਦਿੱਤਾ। ਖਾਲਸਾ ਜੀ, ਜਿਸ ਤਰ੍ਹਾਂ ਦਾ ਸਮਾਂ ਆਵੇ, ਜੇ ਸ਼ਸਤਰਧਾਰੀ ਹੋ ਕੇ ਜ਼ਾਲਮਾਂ ਨੂੰ ਸਜ਼ਾਵਾਂ ਦੇਣੀਆਂ ਪੈਂਦੀਆਂ, ਤਤਪਰ ਤਿਆਰ ਬਰ ਤਿਆਰ ਰਹਿਣਾ। ਤੇ ਨਾਲ ਦੀ ਨਾਲ ਜੇ ਕਿਤੇ ਇਹੋ ਜਿਹਾ ਮੌਕਾ ਬਣ ਜਾਵੇ ਕਿ ਸਬਰ ਦੇ ਨਾਲ ਜ਼ੁਲਮ ਦਾ ਟਾਕਰਾ ਕਰਨਾ, ਤਾਂ ਉਹ ਵੀ ਸਤਿਗੁਰਾਂ ਨੇ ਸਾਨੂੰ ਸਿਖਾ ਦਿੱਤਾ। ਖਾਲਸਾ ਜੀ, ਜਿਸ ਦਿਨ ਤੋਂ ਖਾਲਸਾ ਪ੍ਰਗਟ ਹੋਇਆ, ਉਸੇ ਦਿਨ ਤੋਂ ਅੱਜ ਤੱਕ ਹਰ ਇੱਕ ਪੜਾਵਾਂ ਦੇ ਵਿੱਚੋਂ ਲੰਘਦਾ ਹੋਇਆ, ਜ਼ਾਲਮਾਂ ਨੂੰ ਸਜ਼ਾਵਾਂ ਦਿੰਦਾ ਹੋਇਆ, ਜੇ ਲੋੜ ਪਈ ਤੇ ਸੀਸ ਵਾਰ ਵੀ ਦਿੱਤਾ ਤੇ ਸੀਸ ਲੈ ਵੀ ਲਿਆ। ਖਾਲਸਾ ਜੀ, ਮੈਂ ਬਹੁਤਾ ਸਮਾਂ ਨਹੀਂ ਲਾਉਣਾ ਕਿ ਬੁਲਾਰੇ ਹੋਰ ਬਹੁਤੇ ਨੇ। ਜਿਸ ਵੇਲੇ 1978 ਦੇ ਵਿੱਚ ਇਹਨਾਂ ਜ਼ਾਲਮਾਂ ਨੇ ਨਿਹੱਥੇ 13 ਸਿੰਘਾਂ ਨੂੰ ਸ਼ਹੀਦ ਕੀਤਾ, ਉਸ ਤੋਂ ਬਾਅਦ ਖਾਲਸੇ ਨੇ ਉਹਨਾਂ ਜ਼ਾਲਮਾਂ ਨੂੰ, ਉਹਨਾਂ ਸਾਰਿਆਂ ਨੂੰ ਚੁਣ ਚੁਣ ਕੇ ਸਜ਼ਾਵਾਂ ਦਿੱਤੀਆਂ। ਤੇ ਜੇ ਕਦੇ ਧਰਮ ਯੁੱਧ ਮੋਰਚੇ ਦੇ ਵਿੱਚ 19
ਇਸ ਤੋਂ ਬਾਅਦ ਜਦੋਂ ਪ੍ਰੀਮੀਅਰ ਡਗ ਫੋਰਡ ਪਹਿਲੀ ਵਾਰੀ ਪ੍ਰੀਮੀਅਰ ਬਣੇ, ਮੁੱਖ ਮੰਤਰੀ ਬਣੇ ਓਂਟਾਰੀਓ ਦੇ ਸੂਬੇ ਦੇ, 18 ਅਕਤੂਬਰ 2018 ਦੇ ਵਿੱਚ ਸਿੱਖਾਂ ਨੂੰ ਓਂਟਾਰੀਓ ਦੇ ਵਿੱਚ ਇਹ ਹੱਕ ਮਿਲਿਆ ਤਾਂ ਕਿ ਅਸੀਂ ਦਸਤਾਰ ਸਜਾ ਕੇ ਮੋਟਰਸਾਈਕਲ ਚਲਾ ਸਕੀਏ। ਇਹ ਜਿਹੜੇ ਕਾਨੂੰਨ ਨੇ,
ਪਕੌੜੇ, ਵਾਹਿਗੁਰੂ, ਆਜੋ, ਗਰਮ ਗਰਮ ਪਕੌੜੇ, ਵਾਹਿਗੁਰੂ, ਆਜੋ ਜੀ, ਆਜੋ, ਗਰਮ ਗਰਮ ਪਕੌੜੇ।
No, I don't want it.
You don't want it?
Here, take it.
ਸਹਿਯੋਗ ਦੇ ਨਾਲ ਹੁਣ ਸਾਡਾ ਸਿੱਖ ਮੋਟਰਸਾਈਕਲ ਕਲੱਬ ਨੇ 13 ਲੱਖ ਡਾਲਰ ਇਕੱਠਾ ਕਰਕੇ ਵੱਖ-ਵੱਖ ਆਰਗੇਨਾਈਜੇਸ਼ਨ ਨੂੰ ਦਿੱਤਾ।
ਸਵਾਰੀ ਨਹੀਂ ਆਉਣੀ ਹੈਗੀ।
Need to be a Canadian citizen or a PR, and you need to have a valid G license. Okay?
Have all those things.
ਦੇਖ ਆ ਕਿੰਨੇ ਸੋਹਣੇ ਸ਼ਾਂਤ।